ਤੇ ਇਹ ਆ ਗਈ ਸੱਜਣੋ ਮੋਹਰਾ ਨਸਲ ਦੀ ਝੋਟੀ ਆ ਗਈ, ਹਫਤੇ ਦੀ ਕੱਚੀ ਆ। ਤੇ ਬਾਕੀ ਥਣ ਥਣੌਟ ਦੀ ਗੱਲ ਕਰ ਲਈਏ, ਥਣ ਥਣੌਟ ਲੱਗਿਆ ਇਹਨੂੰ ਬਾਈ ਟੌਪ ਕੁਆਲਿਟੀ ਦਾ। ਇਹ ਸੱਜਣੋ ਹੈਗੀ ਆ ਮੂੰਹੋਂ ਛੇ ਦੰਦ, ਬਾਡੀ ਬੁੱਡੀ ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਪਿਛਲੇ ਦਿਨ ਇੱਕ ਫਤਿਹਗੜ੍ਹ ਛੰਨਾ ਤੋਂ ਜਾਨਵਰ ਦਿਖਾਇਆ ਸੀ, ਉਹ ਜਾਨਵਰ ਦੀ ਟੱਕਰ ਦਾ ਜਾਨਵਰ ਆ ਸੱਜਣੋ। ਇਹ ਵੀ ਇਹ ਵੀ ਥੋੜੀ ਜਿਵੇਂ ਕ੍ਰਾਸ ਚ ਆ ਹਨਾ।
ਹਾਂਜੀ ਵੀਰੇ।
ਹਾਂ, ਇਹ ਵੀ ਥੋੜੀ ਜਿਹੀ ਕ੍ਰਾਸ ਚ ਆ ਗਈ, ਕਿਉਂਕਿ ਕ੍ਰਾਸ ਚ ਜੇ ਮੈਂ ਗੱਲ ਕਰ ਲਾਂ ਯਾਰ ਪੈਂਤੀ ਚਾਲੀ ਲੀਟਰ ਵਾਲੇ ਜਾਨਵਰ ਬਈ ਬਹੁਤ ਘੱਟ ਗਿਣਤੀ ਚ ਮਿਲਦੇ ਹੋਣਗੇ, ਤੁਸੀਂ ਵੀ ਫੀਲਡ 'ਚ ਜਾਂਦੇ ਹੋ ਹਨਾ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚੇ ਆ ਆਪਾਂ ਭਾਨਾ ਡੇਅਰੀ ਫਾਰਮ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਸੱਜਣਾ ਨੂੰ ਰਹਿ ਜਾਂਦਾ ਬਰਨਾਲਾ, ਕਿਉਂਕਿ ਇਸ ਪਿੰਡ ਦੇ ਵਿੱਚ ਵਪਾਰ ਦਾ ਕੰਮ ਵੀ ਇਹ ਸੱਜਣੋ ਗੱਲ ਕਰ ਲਈਏ ਪੂਰੇ ਪੰਜਾਬ 'ਚੋਂ ਵੱਡੇ ਲੈਵਲ ਤੇ ਸੱਜਣ ਕਰਦੇ ਨੇ। ਤੇ ਆਪਾਂ ਪਹੁੰਚੇ ਆ ਬਾਈ ਭਾਨੇ ਕੋਲੇ ਪਹੁੰਚੇ ਅੱਜ ਭਾਨਾ ਡੇਅਰੀ ਫਾਰਮ ਤੇ। ਗਾਵਾਂ ਦਿਖਾਉਂਗਾ ਤਿੰਨ ਟੌਪ ਕੁਆਲਿਟੀ ਦੀਆਂ ਤੇ ਇੱਕ ਦਿਖਾਉਂਗਾ ਮੋਹਰਾ ਨਸਲ ਦੀ ਸੱਜਣੋ ਚੰਗੀ ਝੋਟੀ। ਬਾਕੀ ਡਿਟੇਲ ਲਵਾਂਗੇ ਬਾਈ ਭਾਨੇ ਤੋਂ ਤੇ ਨਾਲ ਨਾਲ ਖੋਲ ਕੇ ਤੋੜ ਕੇ ਵੀ ਦਿਖਾਵਾਂਗੇ। ਤੇ ਕੋਸ਼ਿਸ਼ ਤੁਹਾਨੂੰ ਪਤਾ ਸੱਜਣੋ ਜਿਵੇਂ ਆਪਣੀ ਹੁੰਦੀ ਆ ਵੀ ਰੇਟ ਵੀ ਬਾਈ ਤੋਂ ਕਰਾਈਏ ਵੀਡੀਓ ਦੇ ਵਿੱਚ, ਉਹ ਹਿਸਾਬ ਨਾਲ ਗੱਲਬਾਤ ਕਰਾਂਗੇ। ਤੇ ਆਜੋ ਪਹਿਲਾਂ ਬਾਈ ਨਾਲ ਮਿਲਿਆ ਦਨੇ ਤੇ ਕੱਲਾ ਕੱਲਾ ਜਾਨਵਰ ਸੱਜਣੋ ਖੋਲ ਕੇ ਤੋੜ ਕੇ ਵੀ ਦਿਖਾਵਾਂਗੇ। ਆ ਜਾ ਤੇਰਾ ਨਾ ਤਰਸਾ ਇੱਧਰ ਲਿਆ ਓਏ ਬਾਈ, ਥੋੜਾ ਜਿਹਾ ਜਿਵੇਂ ਸੱਜਣਾ ਨੂੰ ਇਸ ਏਰੀਆ ਵਾਲਿਆਂ ਨੂੰ ਤਾਂ ਪਤਾ ਹੋਊਗਾ ਵੀ ਬਾਈ ਦੇ ਪਿਛਲੇ ਦਿਨ ਯਾਰ ਥੋੜੀ ਜਿਹੀ ਸੱਟ ਲੱਗ ਗਈ ਸੀ, ਉਸੇ ਕਰਕੇ ਬਾਈ ਕਹਿੰਦਾ ਨਾ ਯਾਰ ਘਰੇ ਵੀ ਮੇਰਾ ਯਾਰ ਕਹਿੰਦਾ ਗੁਰੀ ਜੀ ਨਹੀਂ ਲੱਗਦਾ ਹਨਾ ਕੱਲੇ ਦਾ, ਕਿਉਂਕਿ ਯਾਰ ਜਿੰਨਾਂ ਨੂੰ ਆਹ ਚੀਜ਼ਾਂ ਨਾਲ ਇਸ਼ਕ ਹੋ ਜਾਂਦਾ ਨਾ ਜਾਨਵਰਾਂ ਨਾਲ, ਉਹਦਾ ਬਾਈ ਭਾਨੇ ਮੈਂ ਕਹਿੰਦਾ ਕੱਲੇ ਦਾ ਜੀ ਲੱਗਦਾ ਵੀ ਨਹੀਂ ਹਨਾ।
ਲੱਗਦਾ ਨਹੀਂ ਬਈ, ਘਰੇ ਨਹੀਂ ਜੀ ਲੱਗਦਾ।
ਆ ਹੋਰ ਕੀ ਹਾਲ ਚਾਲ ਹੈ?
ਵਧੀਆ ਵੀਰੇ, ਤੁਸੀਂ ਦੱਸੋ ਜੀ।
ਹੁਣ ਕਿਵੇਂ ਆ ਆਪਾਂ ਜੇ ਗੱਲ ਕਰ ਲਈਏ ਵੀ ਸੱਟ ਫੇਟ ਵਾਲਾ ਸਿਸਟਮ?
ਠੀਕ ਆ ਬਈ ਹੁਣ।
ਹੋ ਜਾਂਗੇ ਪੰਜਾਂ ਦਸਾਂ ਦਿਨਾਂ 'ਚ।
ਬਾਕੀ ਬਈ ਜਦੋਂ ਕੰਮ ਤੇ ਆਏ ਨੇ ਉਹੀ ਖੁਸ਼ ਲੱਗਦਾ, ਮਨ ਦੁੱਗਣਾ ਵੱਧਦਾ ਵੱਡੇ।
ਹਾਂ ਹਾਂ, ਬਾਕੀ ਯਾਰ ਇਹ ਚੀਜ਼ਾਂ ਜਦੋਂ ਦੇਖਦੇ ਆ ਬਾਈ, ਇਹ ਆਪਾਂ ਆਪਣੇ ਹੀਰੇ ਦੇਖਦੇ ਆ ਹਨਾ, ਜੀ ਲੱਗਿਆ ਰਹਿੰਦਾ ਇਹਨਾਂ ਨਾਲ।
ਹਾਂਜੀ ਹਾਂ ਜੀ, ਲੱਗਿਆ ਰਹਿੰਦਾ ਇਹਨਾਂ ਨਾਲ।
ਆ ਉਹੀ ਗੱਲ ਆ ਵੀ ਯਾਰ ਬਿਮਾਰ ਬੰਦਾ ਵੀ ਨਾ ਜਿਹੜਾ ਇਹ ਚੀਜ਼ਾਂ ਨੂੰ ਪਿਆਰ ਕਰਦਾ, ਜਦੋਂ ਇਹਨਾਂ ਚ ਆਉਂਦਾ ਯਾਰ ਬਾਈ ਉਹਦੀ ਰੂਹ ਖੁਸ਼ ਹੋ ਜਾਂਦੀ ਯਾਰ, ਉਹ ਬੰਦਾ ਆਟੋਮੈਟਿਕ ਠੀਕ ਹੋਣ ਲੱਗ ਜਾਂਦਾ ਬਿਨਾਂ ਦਵਾਈ ਤੋਂ ਵੀ। ਜੇ ਗੱਲ ਕਰ ਲਾਂ ਮੈਂ, ਲੈ ਕਰੀਏ ਬਾਈ ਦਿਖਾਉਣੇ ਸ਼ੁਰੂ ਜਾਨਵਰ। ਹਾਂ, ਝੋਟੀ ਤੋਂ ਕਰ ਲੈਣੇ ਹਨਾ।
ਹਾਂਜੀ ਹਾਂਜੀ ਦੱਸੋ।
ਲੈ ਤਰਸ ਕੈਮਰਾ ਉਧਰ ਮਾਰਦੀ, ਗੱਲਬਾਤ ਨਾਲ ਨਾਲ ਚੱਲਦੀ ਰਹੂਗੀ।
ਹਾਂਜੀ।
ਕਿਹੜਾ ਸੂਆ ਬਾਈ ਇਹ ਝੋਟੀ ਦਾ?
ਦੂਜਾ ਸੂਆ ਸੂੰਦੀ ਆ ਜੀ।
ਠੀਕ ਆ ਜੀ, ਦੂਜਾ ਸੂਆ ਸੂੰਦੀ ਆ। ਕਿੰਨੇ ਦਿਨ ਦੀ ਕੱਚੀ ਆ?
ਇੱਕ ਹਫ਼ਤਾ ਬਾਕੀ ਆ ਜੀ ਸੂਣ ਤੇ।
ਹਫਤਾ ਬਾਕੀ। ਪਹਿਲਣ ਦਾ ਬਾਈ ਜੇ ਗੱਲ ਕਰ ਲਈਏ ਮਤਲਬ ਦੁੱਧ ਦਾ ਕੀ ਰਿਕਾਰਡ?
ਪੰਦਰਾਂ ਕਿਲੋ ਦੁੱਧ ਕੱਢਿਆ ਹੋਇਆ ਜੀ ਪਲੂਣ ਦਾ।
ਪਹਿਲਣ ਦਾ ਪੰਦਰਾਂ ਕਿਲੋ। ਹਾਂ, ਨਾਲ ਨਾਲ ਤੋੜ ਕੇ ਵੀ ਦਿਖਾਈ ਜਾਈ ਸੱਜਣਾ ਜਿਹੜੀ ਜਿਹੜੀ ਦੀ ਗੱਲ ਕਰਾਂਗੇ। ਤੇ ਇਹ ਆ ਗਈ ਸੱਜਣੋ ਮੋਹਰਾ ਨਸਲ ਦੀ ਝੋਟੀ ਆ ਗਈ, ਹਫਤੇ ਦੀ ਕੱਚੀ ਆ। ਤੇ ਬਾਕੀ ਥਣ ਥਣੌਟ ਦੀ ਗੱਲ ਕਰ ਲਈਏ, ਥਣ ਥਣੌਟ ਲੱਗਿਆ ਇਹਨੂੰ ਬਾਈ ਟੌਪ ਕੁਆਲਿਟੀ ਦਾ। ਤੇ ਬਾਕੀ ਤੁਹਾਡਾ ਵੀ ਫਰਜ਼ ਹੁੰਦਾ ਜਾਨਵਰ ਨੂੰ ਹਰੇਕ ਪੱਖ ਤੋਂ ਦੇਖਣਾ, ਸਾਡਾ ਫਰਜ਼ ਹੁੰਦਾ ਸੱਜਣੋ ਜਾਨਵਰ ਤੁਹਾਨੂੰ ਹਰੇਕ ਪੱਖ ਤੋਂ ਹਰੇਕ ਐਂਗਲ ਤੋਂ ਦਿਖਾਉਣਾ, ਕਿਉਂਕਿ ਲੇਵੇ ਲੂਵੇ ਦੀ ਖੁੱਲੀ ਆ ਝੋਟੀ, ਜਿਹੜੇ ਹਿਸਾਬ ਨਾਲ ਇਹ ਹਫਤਾ ਕੱਢੂਗੀ, ਹਫਤੇ ਤੱਕ ਇਹਨੇ ਸੱਜਣੋ ਪੂਰਾ ਡਬਲ ਲੇਵਾ ਤਿਆਰ ਕਰ ਲੈਣਾ। ਬਾਕੀ ਜੇ ਬਾਈ ਇਹਦੀ ਬਾਡੀ ਬੂਡੀ ਦੀ ਗੱਲ ਕਰ ਲਾਂ ਹਨਾ, ਉੱਤੋਂ ਬਾਡੀ ਬੂਡੀ ਦੀ ਵੀ ਲਾਜਵਾਬ ਆ, ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ ਵੀ ਇਹਦੀ ਚੰਗੀ ਆ। ਇਸ ਵਾਰੀ ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ ਇਹ?
ਅਠਾਰਾਂ ਉੱਨੀ ਕਿਲੋ ਤੋਂ ਦੇਣਾ ਚਾਹੀਦਾ ਜੀ।
ਹਾਂ, ਅਠਾਰਾਂ ਉੱਨੀ, ਜਿਵੇਂ ਬਾਡੀ ਬੂਡੀ ਆ, ਬਰੀਡ ਬਰੂਡ ਆ ਹਨਾ।
ਹਾਂਜੀ ਹਾਂਜੀ, ਥਣ ਲੇਵਾ ਦੇਖੋ ਥੱਲੇ ਦਾ, ਭੂੰਗ ਵਾਂਗੂ ਲਾਈ ਹੈ ਇੱਕ ਲੇਵੇ ਦਾ।
ਹਾਂ ਹਾਂ, ਉਹੀ ਗੱਲ ਆ। ਤੇ ਬਾਕੀ ਇਹਦਾ ਥਣ ਥਣੌਟ ਵੀ ਸੱਜਣਾ ਨੂੰ ਦੇਖਣ ਵਾਲਿਆਂ ਨੂੰ ਦੱਸੂਗਾ ਵੀ ਯਾਰ ਇਹਦੀ ਚਬਾਈ ਆ ਜਿਹੜੀ, ਚਬਾਈ ਵੀ ਬਾਈ ਇਹਦੇ ਥਣ ਦੇ ਹਿਸਾਬ ਨਾਲ ਨਰਮੇ ਹੋਊਗੀ।
ਹਾਂਜੀ ਹਾਂਜੀ।
ਆ ਪੈਸੇ ਕਿੰਨੇ ਲਵਾਂਗੇ ਉਹਦੇ?
ਇਹਦਾ ਮੁੱਲ ਜੀ ਇੱਕ ਚਾਲੀ ਕਰਦੇ ਆ ਆਪਾਂ।
ਇੱਕ ਚਾਲੀ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਮਾਨਤਾਨ ਕਰ।
ਆ ਮਾਨਤਾਨ ਸੱਜਣੋ ਇੱਕ ਚਾਲੀ ਚੋਂ ਹੋ ਜਾਊਗਾ, ਕਿਉਂਕਿ ਰੇਟ ਵੀਡੀਓ ਦੇ ਵਿੱਚ ਹੁਣ ਤੁਹਾਨੂੰ ਪਤਾ ਰੂਟੀਨ ਦਾ ਹੀ ਕੰਮ ਹੋ ਗਿਆ ਵੀ ਮੈਂ ਫਿਕਸ ਜੇ ਰੇਟ ਹੀ ਤਕਰੀਬਨ ਤਕਰੀਬਨ ਸੱਜਣਾ ਨੂੰ ਕਹਿ ਕੇ ਕਰਾ ਦੇਣਾ ਹੁੰਨਾ ਵੀ ਯਾਰ ਉਹਦੇ ਚੋਂ ਮਾਨਤਾਨ ਛੋਟ ਛੱਪੇ ਵਾਲਾ ਉਹਲੇ ਹੀ ਰੱਖ ਲਿਓ, ਕਿਉਂਕਿ ਬਾਹਲੇ ਫਾਲਤੂ ਰੇਟ ਵੀ ਬਾਈ ਕਰਨ ਦਾ ਕੋਈ ਹੈ ਨਾ ਤੁਕ ਬਣਦੀ ਨਹੀਂ।
ਵੱਡੇ ਭਾਈ ਮਜ਼ਾ ਕਹਿਣਾ ਵੀ ਜਿਹਨੇ ਦੋ ਮੱਝਾਂ ਲੈਣੀਆਂ ਨੇ ਇੱਕ ਲੈ ਲੇ, ਪਰ ਨਗੀਨਾ ਲੈ ਲੇ।
ਹਾਂ, ਜਾਨਵਰ ਇੱਕ ਲੈ ਲਓ, ਨਾਲੇ ਤਾਂ ਤੁਹਾਡੀ ਸੱਜਣੋਂ ਬਚੂਗੀ ਸਾਂਭ ਤੇ ਨਾਲੇ ਜਗ੍ਹਾ ਦਾ ਵਾਸ ਹੁੰਦਾ ਬਾਈ ਕਈ ਸੱਜਣਾ ਕੋਲੇ ਹਨਾ, ਉਹਨਾਂ ਦਾ ਜਗ੍ਹਾ ਦੀ ਵੀ ਸੈਟਿੰਗ ਬਣ ਜੂ।
ਹਾਂ ਹਾਂਜੀ ਹਾਂਜੀ। ਕੱਲੇ ਪਸ਼ੂ ਦੀ ਸਾਂਭ ਸੰਭਾਲ ਵੀ ਦੁੱਗਣੀ ਹੋ ਜਾਂਦੀ ਆ ਬਾਈ।
ਹਾਂਜੀ ਹਾਂਜੀ
ਬਾਕੀ ਕਿੱਥੇ ਇੱਕ ਨੂੰ ਕੱਖ ਪਾਉਣੇ ਆ, ਦੋ ਨੂੰ ਪਾਉਣੇ, ਕਿੱਥੇ ਇੱਕ ਤੋੜਨਾ ਦੁੱਧ ਲਊ ਪਾ ਕੇ।
ਹਾਂ ਹਾਂਜੀ ਹਾਂਜੀ ਉਹ ਵੀ ਹੈ। ਤੇ ਬਾਕੀ ਮੇਨ ਗੱਲ ਆ ਜਿਹੜੀ ਯਾਰ ਵੱਡੇ ਦੁੱਧ ਵਾਲਾ ਬਾਈ ਜਿਹੜਾ ਜਾਨਵਰ ਆ ਉਹ ਆਪਾਂ ਨੂੰ ਬੱਚੇ ਵੀ ਚੰਗੇ ਦੇਊਗਾ ਅੱਗੇ ਹਨਾ।
ਹਾਂਜੀ ਹਾਂਜੀ।
ਆ ਹੁਣ ਆ ਗਿਆ ਦੋ ਨੰਬਰ ਵਾਲੀ ਬੱਚੀ, ਇਹਦੀ ਡਿਟੇਲ ਵੀ ਦੱਸ ਦਿਓ ਬਾਈ, ਇਹਦੀ ਕੀ ਡਿਟੇਲ ਆ, ਕਿਹੜਾ ਸੂਆ ਸੂੰਦੀ ਆ?
ਇਹ ਜੀ ਪਲੂਣ ਸੂੰਦੀ ਆ।
ਅੱਛਾ, ਇਹ ਸੂੰਦੀ ਆ ਪਹਿਲਾ ਸੂਆ।
ਹਾਂਜੀ, ਕ੍ਰਾਸ ਐਚ ਐਫ ਕ੍ਰਾਸ ਆ ਗਈ ਇਹ।
ਹਾਂ, ਇਹ ਆ ਗਿਆ ਸੱਜਣੋ, ਜੇ ਗੱਲ ਕਰ ਲਾਂ ਮੈਂ ਗਰਮੀ ਵਾਲਾ ਤੋਹਫਾ ਆ ਗਿਆ ਹਨਾ।
ਹਾਂਜੀ ਹਾਂਜੀ।
ਇਹ ਆ ਗਿਆ ਗਰਮੀ ਵਾਲਾ ਤੋਹਫਾ, ਕਿਉਂਕਿ ਯਾਰ ਇਹਨਾਂ ਨੂੰ ਬਾਹਲੀ ਗਰਮੀ ਇਹ ਮਨਾਉਂਦੇ ਨਹੀਂ। ਇਹ ਜਾਨਵਰ ਆ ਗਏ ਜਿਹੜੇ ਥੋੜੇ ਜਿਹੇ ਕ੍ਰਾਸ 'ਚ। ਤੇ ਦੰਦਾਂ 'ਚ ਬਾਈ ਪਤਾ ਕੁਛ ਕਿਵੇਂ ਹੋਊਗੀ ਇਹ?
ਦੋ ਦੰਦ ਆ ਜੀ ਇਹ।
ਅੱਛਾ, ਮੂੰਹੋਂ ਦੋ ਦੰਦ ਹੈ।
ਹਾਂਜੀ
ਤੇ ਬਾਕੀ ਸ਼ਕੀਨੀ ਸ਼ਕੂਨੀ ਬਹੁਤ ਆ ਹਨਾ ਬਾਈ।
ਹਾਂਜੀ। ਸੀਲ ਠੰਡੀ ਬਹੁਤ ਆ ਜੀ।
ਹਾਂ, ਠੰਡੀ ਸੀਲ ਬਹੁਤ ਆ। ਤੇ ਜਿਵੇਂ ਬਾਈ ਨੇ ਦੱਸਿਆ ਯਾਰ ਸ਼ਕੀਨ ਬਹੁਤ ਆ। ਤੇ ਮੇਨ ਗੱਲ ਆ ਜਿਹੜੀ ਥੋੜੀ ਕ੍ਰਾਸ 'ਚ ਆ ਗਈ, ਆਮ ਸੱਜਣ ਨੂੰ ਕ੍ਰਾਸ ਵਾਲੀ ਦੀ ਮਤਲਬ ਕਿ ਸੈਟਿੰਗ ਬਣ ਜਾਂਦੀ ਆ, ਬਾਹਲੀ ਪਿਓਰ ਦੀ ਥੋੜੀ ਸੰਭਾਲ ਜਾਣਕਾਰ ਸੱਜਣ ਨੂੰ ਕਰਨੀ ਪੈਂਦੀ ਆ ਬਾਈ।
ਹਾਂਜੀ ਹਾਂਜੀ।
ਇਹ ਦੁੱਧ ਕਿੰਨਾ ਕੁ ਪਾ ਦੂ?
ਇਹਨੂੰ ਅਣਜਾਣ ਬੰਦਾ ਵੀ ਸਾਂਭ ਲੂਗਾ ਜੀ।
ਦੁੱਧ ਕਿੰਨਾ ਕੁ ਪਾ ਦੂ ਬਾਈ ਇਹ?
ਦੁੱਧ ਸਤਾਰਾਂ ਅਠਾਰਾਂ ਕਿਲੋ ਦੇ ਦੂ ਖੁੱਲਾ ਡੁੱਲਾ।
ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ ਪਚਵੰਜਾ ਹਜ਼ਾਰ ਜੀ।
ਇਹਦਾ ਪਚਵੰਜਾ, ਪਚਵੰਜਾ ਚੋਂ ਮਾਨਤਾਨ ਛੋਟ ਛੱਪਾ ਕਰ ਦਾਂਗੇ।
ਮਾਨ ਤਾਨ ਤਾਂ ਦੇਖ ਵੀਰੇ, ਜਿਹੜਾ ਘਰੇ ਆਊਗਾ ਬੰਦਾ ਆਪਾਂ ਉਹਦਾ ਲਾਜ਼ਮੀ ਕਰਾਂਗੇ।
ਠੀਕ ਆ ਜੀ ਗੱਲ।
ਹਾਂਜੀ
ਹਾਂ, ਉਹੀ ਗੱਲ ਆ ਵੀ ਨਾਲ ਨਾਲ ਨੌ ਹੋਰ ਵੀ ਵੱਡਾ ਬਣਾਉਣਾ ਆ, ਹੋਰ ਵੀ ਵੱਡਾ ਬਣਾਉਣਾ।
ਹਾਂਜੀ। ਆਪਾਂ ਬੰਦਾ ਆਪਣੇ ਕੋਲੇ ਆਵੇ, ਖੁਸ਼ ਹੋ ਕੇ ਜਾਵੇ, ਮੁੜ ਕੇ ਦੁਬਾਰਾ ਆਵੇ ਆਪਣੇ ਕੋਲੇ ਜਿਹੜਾ ਇੱਕ ਵਾਰੀ।
ਹੁਣ ਖੋਲ ਲਿਆ ਤਿੰਨ ਨੰਬਰ ਵਾਲੀ। ਹਾਂ, ਉਹੀ ਗੱਲ ਆ ਵੀ ਬਾਰ-ਬਾਰ ਆਵੇ ਬਾਈ ਹਨਾ, ਕਿਉਂਕਿ ਲੰਮਾ ਟਾਈਮ ਕੰਮ ਕਰਨ ਦੇ ਆਪਾਂ ਜੇ ਗੱਲ ਕਰ ਲਈਏ ਤਰੀਕੇ ਵੀ ਬਾਈ ਇਹੀ ਹੁੰਦੇ ਨੇ ਹਨਾ।
ਹਾਂਜੀ ਹਾਂਜੀ। ਆ ਹਾਂਜੀ ਵੀਰੇ।
ਆਪਣੇ ਕੋਲ ਸੱਜਣ ਆਵੇ। ਖੋਲ ਲਿਆ ਬਾਈ ਤਿੰਨ ਨੰਬਰ ਵਾਲੀ। ਆ ਇਹਦੀ ਕੀ ਗੱਲਬਾਤ ਆ ਬਾਈ? ਆ ਟਰੱਕ ਜੀ ਡਿਵਾਈਡ ਜਿਹੜੀ ਹੁਣ ਆਊਗੀ।
ਇਹਦੇ ਚਾਲੀ ਪਲੱਸ ਰਿਕਾਰਡ ਦੇ ਦੂ ਜੀ ਦੁੱਧ ਦਾ ਇਹ।
ਸੂਆ ਕਿਹੜਾ ਬਾਈ ਇਹਦਾ?
ਇਹਦਾ ਦੂਜਾ ਸੂਆ ਸੂੰਦੀ ਆ ਜੀ, ਪਲੂਣ ਦਾ ਪੈਂਤੀ ਕਿਲੋ ਦੁੱਧ ਦਿੱਤਾ ਹੋਇਆ।
ਅੱਛਾ, ਦੂਜਾ ਸੂਆ ਸੂੰਦੀ ਆ।
ਹਾਂਜੀ।
ਬਾਡੀ ਬੁੱਢੀ ਬਹੁਤ ਆ ਬਾਈ ਯਾਰ ਇਹਦੀ।
ਮੂੰਹੋਂ ਛੇ ਦੰਦ ਆ ਜੀ।
ਅੱਛਾ,
ਪਾਲਣੀ ਤੁਹਾਨੂੰ ਪਤਾ ਹੀ ਹੈ ਵੀ ਇਹੋ ਜਿਹਾ ਨਗੀਨੇ ਘਰ ਘਰ ਤਾਂ ਜਾਮਦੇ ਨਹੀਂ।
ਹਾਂ, ਲੈ ਇਹ ਸੱਜਣੋ ਹੈਗੀ ਆ ਮੂੰਹੋਂ ਛੇ ਦੰਦ, ਬਾਡੀ ਬੁੱਢੀ ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਪਿਛਲੇ ਦਿਨ ਇੱਕ ਫਤਿਹਗੜ੍ਹ ਛੰਨਾ ਤੋਂ ਜਾਨਵਰ ਦਿਖਾਇਆ ਸੀ, ਉਹ ਜਾਨਵਰ ਦੀ ਟੱਕਰ ਦਾ ਜਾਨਵਰ ਆ ਸੱਜਣੋ। ਇਹ ਵੀ ਇਹ ਵੀ ਥੋੜੀ ਜਿਵੇਂ ਕ੍ਰਾਸ ਚ ਆ ਹਨਾ।
ਹਾਂਜੀ ਵੀਰੇ।
ਹਾਂ, ਇਹ ਵੀ ਥੋੜੀ ਜਿਹੀ ਕ੍ਰਾਸ ਚ ਆ ਗਈ, ਕਿਉਂਕਿ ਕ੍ਰਾਸ ਚ ਜੇ ਮੈਂ ਗੱਲ ਕਰ ਲਾਂ ਯਾਰ ਪੈਂਤੀ ਚਾਲੀ ਲੀਟਰ ਵਾਲੇ ਜਾਨਵਰ ਬਈ ਬਹੁਤ ਘੱਟ ਗਿਣਤੀ ਚ ਮਿਲਦੇ ਹੋਣਗੇ, ਤੁਸੀਂ ਵੀ ਫੀਲਡ 'ਚ ਜਾਂਦੇ ਹੋ ਹਨਾ।
ਹਾਂਜੀ ਹਾਂਜੀ।
ਹਾਂ, ਇਹ ਵੀ ਥੋੜੀ ਕ੍ਰਾਸ ਚ ਆ ਗਈ। ਇਹ ਵੀ ਯਾਰ ਆਮ ਕਿਸਾਨ, ਆਮ ਸੱਜਣ, ਡੇਅਰੀ ਫਾਰਮਰ ਕੋਈ ਵੀ ਸਾਂਭ ਲੂਗਾ ਇਹਨੂੰ ਵੀ, ਕੋਈ ਬਾਹਲੀ ਗਰਮੀ 'ਚ ਸਮੱਸਿਆ ਨਹੀਂ ਆਉਣੀ। ਜੇ ਆਪਾਂ ਗੱਲ ਕਰ ਲਈਏ ਇਹਦੀ ਵੀ, ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਭਰਾ ਵੀਰੇ ਫੋਨ ਤੇ ਕਰਾਂਗੇ ਮੁੱਲ।
ਠੀਕ ਹੈ ਜੀ।
ਅੱਜ ਕੱਚੀ ਆ ਇਹ, ਕਿਉਂ ਫਿਰ ਜਦੋਂ ਤਿਆਰ ਹੋ ਜਾਂਦੀ ਆ ਦੋ ਦਿਨ ਨਾ ਵਿਕੇ ਪਸ਼ੂ, ਫਿਰ ਅਗਲਾ ਕਹਿੰਦਾ ਵੀ ਉਸੇ ਭਾਅ ਚ ਦੇ ਦਿਓ ਜੀ।
ਹਾਂਜੀ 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 ਠੀਕ ਹੈ ਗੱਲ। ਹਾਂ ਵੀ ਉਸੇ ਭਾਅ ਦੇ ਦੇ ਜਿਹੜਾ ਉਸ ਦਿਨ ਕਰਿਆ ਸੀ।
ਹਾਂ, ਅੱਜ ਕੱਚੀ ਵਾਲਾ ਭਾਅ ਕਰਾਂਗੇ, ਕੱਲ ਨੂੰ ਫਿਰ ਤਿਆਰ ਵਾਲਾ ਕਰਾਂਗੇ ਜਦੋਂ ਤਿਆਰ ਹੋਊ।
ਹਾਂਜੀ, ਠੀਕ ਹੈ ਗੱਲ। ਵੀ ਮਤਲਬ ਭਾਅ ਇਹਦਾ ਫੋਨ ਤੇ ਆਪਾਂ ਉਨਾ ਕੀ ਕਰਾਂਗੇ ਜਿੰਨੇ ਰੁਪਈਏ ਇਹ ਓਟਦੀ ਆ, ਹਨਾ?
ਹਾਂਜੀ ਹਾਂਜੀ
ਹਾਂ, ਹੁਣ ਤਾਂ ਅਗਲੇ ਨੰਬਰ ਵਾਲੀ ਤੇ ਮਾਰਦੇ ਕੈਮਰਾ। ਉਹ ਮਾਫੀ ਚਾਹੂੰਗਾ ਸੱਜਣਾ ਤੋਂ ਵੀ ਉਹਨੂੰ ਥੋੜਾ ਜਿਹਾ ਤੋਰ ਨਹੀਂ ਸਕਦੇ, ਕਿਉਂਕਿ ਯਾਰ ਉਹ ਫਾਰਮ ਚੋਂ ਥੋੜੀ ਜਿਹੀ ਖੁੱਲੀ ਆਈ ਆ, ਕੱਲੇ ਬਾਈ ਲੈ ਕੇ ਆਇਆ ਵੀ ਉਹਦੇ ਕਰਕੇ ਭੱਜ ਨੱਠ ਕਰਦੀ ਆ, ਹਨਾ ਥੋੜੀ ਜੀ।
ਹਾਂਜੀ ਵੀਰੇ,
ਹਾਂ, ਇੱਕ ਦੋ ਦਿਨਾਂ ਚ ਤਲਿਆਰੇ ਤੇ ਟਿਕ ਜੂਗੀ ਉਹ। ਉਹਦਾ ਸੂਆ ਕਿਹੜਾ ਬਾਈ?
ਉਹ ਵੀ ਦੂਜਾ ਸੂਆ ਜੀ, ਛੇ ਦੰਦ ਆ ਉਹ ਵੀ ਮੂੰਹੋਂ।
ਉਹ ਵੀ ਦੰਦਾਂ 'ਚ। ਅੱਛਾ, ਐਡੇ ਐਡੇ ਆਪਾਂ ਜੇ ਗੱਲ ਕਰ ਲਈਏ, ਐਡੇ ਐਡੇ ਸੰਦ ਜਾਂ ਐਡੇ ਐਡੇ ਜਾਨਵਰ ਗੱਲ ਕਰ ਲਈਏ ਵੀ ਲੱਭਣੇ ਵੀ ਮੁਸ਼ਕਲ ਨੇ, ਹਨਾ?
ਹਾਂਜੀ, ਉਹ ਵੀ ਚਾਲੀ ਪਲੱਸ ਦੁੱਧ ਦੇ ਦੂਗੀ ਜੀ।
ਅੱਛਾ, ਆਪਾਂ ਕਿਵੇਂ ਕਰਦੇ ਆ ਖੋਜ ਇਹਨਾਂ ਦੀ ਫਿਰ?
ਆਪਾਂ ਬਈ ਬਹੁਤ ਘੁੰਮ ਫਿਰ ਕੇ ਆਉਣਾ, ਗੇੜਾ ਦਿੰਦੇ ਆ।
ਅੱਛਾ, ਠੀਕ ਹੈ ਗੱਲ, ਵੀ ਪੁਰਾਣਾ ਕੰਮ ਆਪਣਾ ਨਾ।
ਬਾਕੀ ਆਪਣਾ ਫਾਰਮਾਂ ਨਾਲ ਵਾਲਿਆਂ ਨਾਲ ਕੰਟੈਕਟ ਹੈ, ਉਹ ਆਪਾਂ ਨੂੰ ਸੱਦ ਕੇ ਮਾਲ ਦਿੰਦੇ ਆ ਜੀ।
ਹਾਂਜੀ, ਠੀਕ ਹੈ, ਠੀਕ ਹੈ ਗੱਲ। ਕਿੰਨੇ ਕੁ ਸਾਲ ਪੁਰਾਣਾ ਕੰਮ ਆ ਜੀ ਆਪਾਂ ਗੱਲ ਕਰਨੀ ਹੈ?
ਆਪਾਂ ਨੂੰ ਹੋ ਗਏ ਵੀਰੇ ਪੰਜ ਛੇ ਸਾਲ ਕੰਮ ਕਰਦੇ ਨੂੰ
ਅੱਛਾ, ਲੈ ਸੱਜਣੋ, ਬੱਛੀ ਇਹ ਵੀ ਫੁੱਲ ਵੱਡੇ ਕੱਦ ਕਾਠ ਚ ਆ ਤੇ ਬਾਡੀ ਬੂਡੀ ਜਿਵੇਂ ਤੁਹਾਨੂੰ ਦੱਸਿਆ ਮੈਂ, ਹਾਥੀਆਂ ਵਾਲਾ ਸਿਸਟਮ ਆ ਯਾਰ। ਇਹ ਜੋੜੇ ਦੀ ਗੱਲ ਕਰ ਲਾਂ ਜੇ ਮੈਂ। ਬਾਕੀ ਬਾਈ ਜੇ ਕੋਈ ਸੱਜਣ ਆਪਾਂ ਤੋਂ ਜੋੜਾ ਲੈਂਦਾ ਇਕੱਠਾ, ਜੋੜੇ ਚੋਂ ਆਪਾਂ ਕਰ ਦਾਂਗੇ ਮਾਨਤਾਨ ਵਧੀਆ।
ਬਾਈ, ਲਾਜ਼ਮੀ ਕਰਾਂਗੇ।
ਠੀਕ ਹੈ ਗੱਲ। ਹਾਂ, ਜਿਹੜੇ ਸੱਜਣ ਨੇ ਅੱਸੀ ਲੀਟਰ ਦੁੱਧ ਹਾਜ਼ਰ ਕਰਨਾ, ਉਹਨੂੰ ਬਾਈ ਇਹ ਜੋੜਾ ਲਿਜਾਣਾ ਪਊ। ਜਿਵੇਂ ਤਰਨ ਤਾਰਨ ਬਟਾਲੇ ਵਾਲੇ ਜਾਂ ਮੁਕਤਸਰ ਵਾਲੇ ਸੱਜਣ ਯਾਰ ਆਪਾਂ ਨੂੰ ਕਾਲ ਕਰਦੇ ਰਹਿੰਦੇ ਨੇ ਵੀ ਗੁਰੀ ਆਪਾਂ ਨੂੰ ਵੱਡੇ ਜਾਨਵਰ ਚਾਹੀਦੇ ਨੇ, ਉਹਨਾਂ ਵਾਸਤੇ ਲੈ ਕੇ ਆਏ ਸੱਜਣੋ ਅੱਜ ਆਪਾਂ ਇਹ ਦੋ ਵੱਡੇ ਜਾਨਵਰ, ਕਿਉਂਕਿ ਇਹ ਅੱਸੀ ਲੀਟਰ ਦੇ ਏੜ ਗੇੜ ਦੁੱਧ ਬਾਈ ਕਹਿੰਦਾ ਪਾ ਦੇਣਗੇ। ਤੇ ਮੇਨ ਗੱਲ ਆ ਜਿਹੜੀ ਸੱਜਣੋ, ਇਹਨਾਂ ਦਾ ਯਾਰ ਸੂਆ ਵੀ ਦੂਜਾ ਤੇ ਹੈਗੀਆਂ ਵੀ ਜੇ ਗੱਲ ਕਰ ਲਈਏ ਦੰਦਾਂ 'ਚ ਨੇ ਛੇ ਛੇ ਦੰਦ, ਹਨਾ?
ਹਾਂਜੀ ਵੀਰੇ,
ਹਾਂ, ਇਹ ਆ ਗਈਆਂ ਛੇ ਛੇ ਦੰਦ 'ਚ। ਨੰਬਰ ਬੋਲ ਦਿਓ ਜੀ ਆਪਣਾ
ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਅਠਾਹਠ, ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਅਠਾਹਠ ਜੀ,
ਇੱਕ ਵਾਰੀ ਫਿਰ ਬੋਲੋ। ਹੋਰ ਕੋਈ ਨੰਬਰ ਲਾਉਣਾ ਆਪਾਂ?
ਨੜਿਨਵੇਂ ਇੱਕ ਅੜਤਾਲੀ ਦਸ ਇੱਕ ਸਤਾਨਵੇਂ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਆਪਾਂ ਨੇ ਭਾਨਾ ਡੈਰੀ ਫਾਰਮ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਰੂਟੀਨ 'ਚ ਜਾਨਵਰ ਇਸ ਫਾਰਮ ਤੇ ਜੇ ਮੈਂ ਗੱਲ ਕਰ ਲਾਂ ਆਉਂਦੇ ਰਹਿੰਦੇ ਨੇ। ਤੇ ਇੱਧਰ ਮੈਸਾਂ ਵੀ ਦਿਖਾ ਦੀ ਤਰਸ, ਇੱਥੇ ਤੇ ਤੁਹਾਨੂੰ ਮੱਝਾਂ ਵੀ ਸੱਜਣੋਂ ਮਿਲਣਗੀਆਂ ਤੇ ਗਾਵਾਂ ਵੀ ਮਿਲਣਗੀਆਂ। ਤੇ ਮੇਨ ਗੱਲ ਆ ਜਿਹੜੀ ਯਾਰ ਜਾਨਵਰ ਮਿਲੂਗਾ ਚੰਗੀ ਕੁਆਲਿਟੀ ਦਾ, ਤੇ ਜਿਹੜੀ ਸਾਂਭ ਸੰਭਾਲ ਆ ਬਾਈਆਂ ਦੀ ਯਾਰ, ਸਾਂਭ ਸੰਭਾਲ ਵੀ ਮੈਨੂੰ ਟੌਪ ਦੀ ਲੱਗੀ। ਨਵਾਂ ਨਵਾਂ ਫਾਰਮ ਸ਼ੁਰੂ ਕਰਿਆ, ਦੂਜੀ ਵੀਡੀਓ ਹੈ ਇੱਥੇ ਤੋਂ। ਤੇ ਬਾਕੀ ਜਿਹੜੀ ਚੀਜ਼ ਹੋਊਗੀ ਜਿੰਨੀ ਕ ਓਨੀ ਕੀ ਆਪਾਂ ਦੱਸਾਂਗੇ ਤੇ ਓਨੀ ਕੀ ਬਾਈ ਆਪਾਂ ਦਿਖਾਵਾਂਗੇ, ਹਨਾ? ਹਾਂ
ਇੱਕ ਵਾਰੀ ਬੰਦਾ ਲੈ ਜੂ ਜਾਂ ਨਹੀਂ ਹੈਗਾ ਵੀ ਬੰਦਾ ਜਾ ਕੇ ਆਪਾਂ ਨੂੰ ਗਾਲਾਂ ਕੱਢੂ, ਮੁੜ ਕੇ ਆਊਗਾ ਵੀ ਦੁਬਾਰੇ ਵੀ ਮੈਂ ਉੱਥੋਂ ਪਸ਼ੂ ਲੈਣੇ ਆ ਜੀ।
ਹਾਂ, ਠੀਕ ਹੈ ਗੱਲ। ਹਾਂ, ਬੰਦਾ ਚਾਰ ਰਿਸ਼ਤੇਦਾਰਾਂ ਨੂੰ ਆਖੇ ਵੀ ਭਾਨੇ ਤੋਂ ਗਾਂ ਲੈ ਕੇ ਆਏ ਆ, ਵੀ ਦੁਬਾਰੇ ਵੀ ਲੈਣ ਚੱਲੀਏ।
ਹਾਂਜੀ ਹਾਂ ਹਾਂਜੀ ਹਾਂ
ਹਾਂ, ਬਾਕੀ ਪ੍ਰਮਾਤਮਾ ਨੂੰ ਬੇਨਤੀ ਵੀ ਕਰਾਂਗੇ ਤੇ ਸੱਜਣੋ ਤੁਸੀਂ ਵੀ ਯਾਰ ਬਾਈ ਦਾ ਹਨਾ ਕਮੈਂਟ ਕਰਕੇ ਹੌਸਲਾ ਵਧਾਇਓ, ਕਿਉਂਕਿ ਬਾਈ ਹੈਗਾ ਫਿਰਨ ਤੁਰਨ ਵਾਲਾ ਸੱਜਣ। ਬਾਈ ਕਹਿੰਦਾ ਜੀ ਯਾਰ ਬਹੁਤ ਮੁਸ਼ਕਲ ਲੱਗਦਾ ਜੇ ਗੱਲ ਕਰ ਲਈਏ, ਤਾਂ ਕਰਕੇ ਬਾਈ ਨੂੰ ਅੱਜ ਆਪਾਂ ਨੇ ਫਾਰਮ ਤੇ ਬੁਲਾ ਲਿਆ। ਮੈਂ ਕਿਹਾ ਬਾਈ ਯਾਰ ਅੱਜ ਵੀਡੀਓ ਨਾ ਤੇਰੇ ਨਾਲ ਹੀ ਕਵਰ ਕਰਾਂਗੇ, ਅੱਗੇ ਬਾਈ ਬਾਟੇ ਨਾ ਬਣਾਉਣੇ ਹੁੰਦੇ ਆ ਵੀਡੀਓ, ਬਾਈ ਨੂੰ ਵੀ ਮਿਲਾਉਣੇ ਆ। ਓਏ ਆ ਜਾ ਫੇਰ ਧੋਲੀ ਹੱਥ, ਆ ਜਾ ਆ ਜਾ, ਬਾਈ ਨੂੰ ਵੀ ਮਿਲਾਉਣੇ ਆ। ਇਹ ਬਾਈ ਹੋਰਾਂ ਦਾ ਪਾਰਟਨਰਸ਼ਿਪ ਦਾ ਕੰਮ ਆ। ਤੇ ਬਾਕੀ ਜੇ ਗੱਲ ਕਰ ਲਈ ਯਾਰ ਪ੍ਰੇਮ ਆ ਜਿਹੜਾ ਬਾਈ ਹੋਰਾਂ ਦਾ, ਪ੍ਰੇਮ ਵੀ ਯਾਰ ਭਰਾਵਾਂ ਵਾਂਗੂ ਰਹਿੰਦੇ ਨੇ ਬਾਈ ਹੋਰੀ, ਹਨਾ?
ਹਾਂ, ਕਿਉਂਕਿ ਬਾਈ ਨਾਲ ਵੀਡੀਓ ਬਣਾਉਣ ਦਾ ਮਨ ਸੀਗਾ। ਇਹ ਬਾਈ ਨਾਲ ਆਪਾਂ ਨੇ ਪਹਿਲੀ ਵੀਡੀਓ ਬਣਾਈ ਸੀ। ਤੇਰਾ ਨੰਬਰ ਵੀ ਬੋਲ ਦੇ।
ਨੜਿਨਵੇਂ ਇੱਕ ਅਠਤਾਲੀ ਦਸ ਇੱਕ ਸਤਾਨਵੇਂ ਜੀ।
ਲੈ ਸੱਜਣੋ, ਇਹ ਦੋਨੇ ਨੰਬਰ ਸਕਰੀਨ ਤੇ ਚਲਾ ਦੂੰਗਾ ਮੈਂ। ਇਹਨਾਂ ਚੋਂ ਤੁਹਾਨੂੰ ਬਾਈ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ।